ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ਹੀਦ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਸਾਡਾ ਭਰਾ, ਅੱਜ ਉਹਦਾ ਸ਼ਹੀਦੀ ਸਮਾਗਮ ਆ, ਬਰਸੀ ਆ ਜਿਹੜੀ ਮਨਾਈ ਜਾਣੀ ਆ। ਸੋ ਕੌਣ ਕੌਣ ਪਹੁੰਚ ਰਿਹਾ ਬਰਸੀ ਤੇ? ਉਹ ਦੀਪ ਸਿੱਧੂ ਜਿਹਨੂੰ ਕਈ ਵਿਰੋਧੀਆਂ ਨੇ, ਕਾਮਰੇਡਾਂ ਨੇ ਜਾਂ ਹੋਰ ਕਈ ਵਿਰੋਧੀਆਂ ਨੇ, ਰਾਜਨੀਤਿਕ ਪਾਰਟੀਆਂ ਨੇ ਜਿਹੜਾ ਗੱਦਾਰ ਦਾ ਦਰਜਾ ਦਿੱਤਾ, ਗੱਦਾਰ ਦਾ ਸਰਟੀਫਿਕੇਟ ਦਿੱਤਾ। ਤੇ ਉਹ ਬੰਦਾ ਜਿਹਨੇ ਆਪਦੀ ਪੌਰਸ਼ ਜ਼ਿੰਦਗੀ ਛੱਡ ਕੇ, ਆਪਦੀ ਇੰਨੀ ਵਧੀਆ ਜ਼ਿੰਦਗੀ ਛੱਡ ਕੇ, ਇੰਨੀ ਵਧੀਆ ਲਾਈਫ ਛੱਡ ਕੇ ਜਿਹੜਾ ਪੰਜਾਬ ਲਈ, ਕੌਮ ਲਈ, ਰਾਜ ਲਈ, ਆਪਣੇ ਲਈ ਜਿਹੜਾ ਬੰਬੇ ਛੱਡ ਕੇ ਜਿਹੜਾ ਇੱਥੇ ਆਇਆ ਤੇ ਲੋਕਾਂ ਨੇ ਉਹਨੂੰ ਦਿੱਤਾ ਗੱਦਾਰੀ ਦਾ ਸਰਟੀਫਿਕੇਟ। ਬਾਅਦ ਦੇ ਵਿੱਚ ਉਹਨਾਂ ਲੋਕਾਂ ਨੇ ਹੀ, ਜਦੋਂ ਦੁਨੀਆ ਤੋਂ ਚਲਾ ਗਿਆ, ਉਹਨਾਂ ਲੋਕਾਂ ਨੇ ਹੀ ਬਾਅਦ ਦੇ ਵਿੱਚ ਕਿਹਾ ਕਿ ਉਹ ਤਾਂ ਬੰਦਾ ਚੰਗਾ ਸੀ ਜੀ। ਅੱਜ ਜਿਹੜੇ ਕਾਮਰੇਡ ਉਦੋਂ ਉਹਨੂੰ ਗੱਦਾਰ ਕਹਿੰਦੇ ਸੀਗੇ, ਉਹਨੂੰ ਮਾੜਾ ਕਹਿੰਦੇ ਸੀਗੇ, ਜਿਹੜੇ ਕਹਿੰਦੇ ਸੀ ਇਹ ਸਾਡਾ ਬੰਦਾ ਨਹੀਂ, ਅੱਜ ਉਹਨਾਂ ਕਾਮਰੇਡ ਹੀ, ਉਹੀ ਕਾਮਰੇਡ ਇਹ ਕਹਿ ਰਿਹਾ ਕਿ ਦੀਪ ਸਿੱਧੂ ਚੰਗਾ ਸੀ, ਦੀਪ ਸਿੱਧੂ ਸਹੀ ਕਹਿੰਦਾ ਸੀ। ਪਰ ਯਾਦ ਰੱਖਿਓ, ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗੱਦਾਰ ਕਿਹਾ, ਉਹ ਖੁਦ ਗੱਦਾਰ ਹੀ ਰਹਿਣਗੇ। ਉਹ ਕਦੇ ਵੀ ਚੰਗੇ ਸਾਡੇ ਲਈ ਨਹੀਂ ਹੋ ਸਕਦੇ। ਦੀਪ ਸਿੱਧੂ ਦੇ ਕਹਿਣ ਮੁਤਾਬਕ ਕਿ ਜੇ ਗੱਲ ਪੰਜਾਬ ਤੇ ਆਉਂਦੀ ਆ, ਜੇ ਗੱਲ ਰਾਜ ਤੇ ਆਉਂਦੀ ਆ, ਜੇ ਗੱਲ ਕੌਮ ਤੇ ਆਉਂਦੀ ਆ, ਫੇਰ ਅਸੀਂ ਇਕੱਠੇ ਆ, ਵਖਰੇਵੇਂ ਸਾਡੇ ਹੈਗੇ ਆ। ਪਰ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਮਾੜਾ ਕਿਹਾ, ਉਹਨਾਂ ਨਾਲ ਵਖਰੇਵੇਂ ਸਾਡੇ ਰਹਿਣਗੇ। ਕਿਉਂ ਰਹਿਣਗੇ? ਕਿਉਂਕਿ ਜਿਉਂਦੇ ਜੀ ਉਹਨਾਂ ਨੇ ਮਾੜਾ ਬੋਲਿਆ, ਬਾਅਦ ਚ ਤਾਂ ਬਾਈ ਸਾਰੇ ਹੀ ਚੰਗਾ ਕਹਿ ਦਿੰਦੇ ਆ। ਸੋ ਅੱਜ ਦੀਪ ਸਿੱਧੂ ਬਾਈ ਦੀ ਬਰਸੀ ਆ ਜਿਹੜੀ ਚੌਂਕੀਮਾਨ ਜਿਹੜਾ ਜਗਰਾਉਂ ਵਿਖੇ ਜਿਹੜਾ ਮਨਾਈ ਜਾ ਰਹੀ ਆ। ਸੋ ਵੱਧ ਤੋਂ ਵੱਧ ਸੰਗਤ ਆ ਜਿਹੜੀ ਉਹ ਜ਼ਰੂਰ ਉੱਥੇ ਪਹੁੰਚੇ, ਜਿਹੜੇ ਵਾਕਈ ਦੀਪ ਸਿੱਧੂ ਨੂੰ ਚਾਹੁੰਦੇ ਸੀ, ਦੀਪ ਸਿੱਧੂ ਨੂੰ ਚਾਹੁਣ ਵਾਲੇ ਸੀ। ਬਹੁਤ ਸਾਰੇ ਵੀਰ ਆ ਜਿਹੜੇ ਭੈਣ ਭਰਾ ਮਾਤਾਵਾਂ ਜਿਹੜੀਆਂ ਦੀਪ ਸਿੱਧੂ ਨੂੰ ਮਿਲੀਆਂ ਤੱਕ ਨਹੀਂ, ਉਹ ਵੀ ਅੱਜ ਘਰੇ ਬਹਿ ਕੇ ਦੀਪ ਸਿੱਧੂ ਨੂੰ ਯਾਦ ਕਰਦੀਆਂ ਕਿ ਕਾਸ਼ ਅਸੀਂ ਮਿਲੇ ਹੁੰਦੇ। ਬਹੁਤ ਸਾਰੇ ਫੋਨ ਆਉਂਦੇ ਆ ਕਿ ਯਾਰ ਦੀਪ ਸਿੱਧੂ ਨੂੰ ਮਿਲੇ ਤਾਂ ਨਹੀਂ, ਪਰ ਯਾਰ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਦੀਪ ਸਿੱਧੂ ਨੂੰ ਮਿਲੇ ਸੀ। ਮਤਲਬ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਸੋ ਦੀਪ ਸਿੱਧੂ ਕੌਮੀ ਯੋਧਾ ਸੀ, ਸੋ ਕਦੇ ਵੀ ਸਾਡੇ ਦਿਲ ਚੋਂ ਨਹੀਂ ਨਿਕਲ ਸਕਦਾ। ਸਰਕਾਰਾਂ ਨੇ ਜੋ ਕੀਤਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੀ ਅੱਖ ਉਹਨਾਂ ਨੌਜਵਾਨਾਂ ਤੇ ਆ ਜਿਹੜੇ ਦੀਪ ਸਿੱਧੂ ਦੀ ਸੋਚ ਤੇ ਚੱਲ ਰਹੇ ਆ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਤੇ ਚੱਲ ਰਹੇ ਆ। ਸੋ ਜਿਨ੍ਹਾਂ ਨੇ ਵੀ ਦੀਪ ਸਿੱਧੂ ਦੀ ਹੁਣ ਤੱਕ ਗੱਲ ਕੀਤੀ, ਦੀਪ ਸਿੱਧੂ ਦੀ ਹੁਣ ਤੱਕ ਆਵਾਜ਼ ਉਠਾਈ, ਉਹਨਾਂ ਦੀ ਆਵਾਜ਼ ਹਮੇਸ਼ਾ ਦਿੱਲੀ ਨੇ ਦਬਾਉਣ ਦੀ ਕੋਸ਼ਿਸ਼ ਕੀਤੀ। ਪਰ ਸਲੂਟ ਆ ਉਹਨਾਂ ਨੌਜਵਾਨਾਂ ਨੂੰ ਜਿਹੜੇ ਹਮੇਸ਼ਾ ਦੀਪ ਸਿੱਧੂ ਦੀ ਸੋਚ ਤੇ ਚੱਲ ਰਹੇ ਆ, ਜਿਹੜੇ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਵਧਾ ਰਹੇ ਆ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਨੂੰ ਅੱਗੇ ਵਧਾ ਰਹੇ ਆ, ਉਹਨਾਂ ਦੇ ਨਾਲ ਚੱਲ ਰਹੇ ਆ, ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਅੱਗੇ ਵਧਾ ਰਹੇ ਆ, ਉਹਨਾਂ ਦਾ ਧੰਨਵਾਦ ਆ ਕਿ ਉਹ ਇੰਨਾ ਕੁਝ ਵੇਖਦੇ ਹੋਏ ਵੀ ਘਬਰਾਉਂਦੇ ਨਹੀਂ। ਸੋ ਦੀਪ ਸਿੱਧੂ, ਬਹੁਤ ਸਾਰੇ ਲੋਕ ਆ ਜਿਹੜੇ ਉਹ ਇੱਕ ਆਮ ਜਿਹੇ ਜਿਹੜੇ ਬਹੁਤ ਸਾਰੇ ਲੋਕ ਹੈਗੇ ਆ, ਉਹਨਾਂ ਨੂੰ ਵੀ ਕਈ ਵਾਰ ਜਿਹੜੇ ਹੈਗੇ ਆ, ਤੁਹਾਨੂੰ ਪਤਾ ਗੱਦਾਰ ਲੋਕ, ਉਹਨਾਂ ਨੂੰ ਵੀ ਕਈ ਵਾਰ ਕਹਿ ਜਾਂਦੇ ਆ ਨੌਜਵਾਨਾਂ ਨੂੰ ਕਿ ਹਾਂਜੀ ਇਹ ਜੀ ਹੁਣ ਕੌਮੀ ਯੋਧੇ ਬਣ ਗਏ। ਕੌਮੀ ਯੋਧੇ ਨਹੀਂ ਬਣ ਸਕਦੇ, ਕੌਮ ਲਈ ਕਰੋ ਪਹਿਲਾਂ ਕੁਛ ਦੀਪ ਸਿੱਧੂ ਵਾਂਗੂ। ਦੀਪ ਸਿੱਧੂ ਕੌਮ ਲਈ ਬੋਲਦਾ ਸੀ, ਰਾਜ ਲਈ ਬੋਲਦਾ ਸੀ, ਤਾਂ ਰੜਕਦਾ ਸੀ, ਕਾਮਰੇਡਾਂ ਨੂੰ ਵੀ ਤਾਂ ਰੜਕਦਾ ਸੀ, ਕਿਉਂਕਿ ਕਾਮਰੇਡ ਕਦੇ ਵੀ ਨਾ ਜੈਕਾਰਾ ਲਾਉਣ ਉਹਨਾਂ ਨੇ ਸਾਥੀਓ ਕਹਿਣਾ, ਨਾ ਉਹ ਰਾਜ ਦੀ ਗੱਲ ਕਰਨ ਦੇਣ ਆਪਦੀ ਸਟੇਜ ਤੇ, ਨਾ ਉਹ ਬੰਦੀ ਸਿੰਘਾਂ ਦੀ ਗੱਲ ਕਰਨ ਦੇਣ ਆਪਦੀ ਸਟੇਜ ਤੇ, ਨਾ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਨ ਦੇਣ ਆਪਦੀ ਸਟੇਜ ਤੇ, ਨਾ ਉਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਨ ਦੇਣ ਆਪਦੀ ਸਟੇਜ ਤੇ। ਤੁਹਾਨੂੰ ਵੀ ਪਤਾ ਕਿ ਕਿਵੇਂ ਜਗਤਾਰ ਸਿੰਘ ਹਵਾਰਾ ਜੀ ਦੇ ਪਿਤਾ ਜੀ ਨੂੰ ਲਾਹਿਆ ਸੀ ਉਹਨਾਂ ਨੇ ਸਟੇਜ ਤੋਂ। ਤੁਹਾਨੂੰ ਵੀ ਪਤਾ ਕਿ ਦਿੱਲੀ ਮੋਰਚੇ ਦੇ ਵਿੱਚ ਪਹਿਲਾਂ ਕੀ ਕੁਝ ਹੋਇਆ ਤੇ ਸਟੇਜ ਤੇ ਕਿਹਦਾ ਕਿਹਦਾ ਨਾਂ ਲੈਣ ਤੋਂ ਜਿਹੜਾ ਉਹ ਇਨਕਾਰ ਕੀਤਾ ਗਿਆ ਤੇ ਕਿਹਨੂੰ ਕਿਹਨੂੰ ਸਟੇਜ ਤੋਂ ਕਿਹਨੇ ਕਿਹਨੇ ਗੱਦਾਰ ਕਿਹਾ, ਇਹ ਸਾਰਿਆਂ ਨੂੰ ਪਤਾ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਸਪੋਰਟ ਕਰ ਰਹੇ ਆ। ਦੀਪ ਸਿੱਧੂ ਹਮੇਸ਼ਾ ਪਹਿਲਾਂ ਵੀ ਸਾਡੇ ਦਿਲਾਂ ਦੇ ਵਿੱਚ ਵਸਦਾ ਸੀ, ਪਹਿਲਾਂ ਵੀ ਸਪੋਰਟ ਕਰਦੇ ਸੀ, ਹੁਣ ਵੀ ਸਾਡੇ ਦਿਲਾਂ ਦੇ ਵਿੱਚ ਵਸਦਾ ਤੇ ਅੱਗੇ ਵੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਉਹ ਵਸਦਾ ਰਹੂਗਾ। ਦੀਪ ਸਿੱਧੂ ਦੀ ਸੋਚ ਤੇ ਚੱਲਦੇ ਸੀ, ਚੱਲਦੇ ਹਾਂ ਤੇ ਚੱਲਦੇ ਰਹਾਂਗੇ। ਪੰਜਾਬ ਦੇ ਨੌਜਵਾਨੋ, ਜੋ ਹੁਣ ਤੱਕ ਦੀਪ ਸਿੱਧੂ ਨੇ ਕਿਹਾ ਉਹ ਸੱਚ ਹੋ ਰਿਹਾ ਕਿ ਨਹੀਂ ਹੋ ਰਿਹਾ? ਉਹ ਸੱਚ ਹੋਇਆ ਕਿ ਨਹੀਂ ਹੋ ਰਿਹਾ? ਉਹ ਵਰਤਾਰਾ ਜਿਹੜੀਆਂ ਸਰਕਾਰਾਂ ਉਹ ਵਰਤਾ ਰਹੀਆਂ ਕਿ ਨਹੀਂ ਵਰਤਾ ਰਹੀਆਂ? ਦੀਪ ਸਿੱਧੂ ਨੇ ਕਿਹਾ ਸੀ ਕਿ ਨਾ ਮੁੜੋ ਭਰਾਵੋ, ਨਾ ਮੁੜੋ, ਦੁਬਾਰਾ ਫੇਰ ਮੋਰਚਾ ਲਾਉਣਾ ਪਊਗਾ। ਲਾਉਣਾ ਪੈ ਗਿਆ ਕਿ ਨਹੀਂ ਲਾਉਣਾ ਪੈ ਗਿਆ? ਜੋ ਭਗਵੰਤ ਮਾਨ ਸਰਕਾਰ ਦੇ ਲਈ ਕਿਹਾ ਸੀ ਉਹਨੇ, ਉਹ ਕੀਤਾ ਸਰਕਾਰ ਨੇ ਕਿ ਨਹੀਂ ਕੀਤਾ, ਕਿ ਕਰ ਰਹੀ ਹੈ ਕਿ ਨਹੀਂ ਕਰ ਰਹੀ? ਉਹਨੇ ਕਿਹਾ ਸੀ ਕਿ ਜਿਹੜਾ ਭਗਵੰਤ ਮਾਨ ਆ, ਇਹ ਸਰਕਾਰਾਂ ਕਦੇ ਵੀ ਸਾਨੂੰ ਬਰਦਾਸ਼ਤ ਨਹੀਂ ਕਰਨਗੀਆਂ। ਉਦੋਂ ਲੋਕ ਕਹਿੰਦੇ ਸੀ ਕਿ ਇਹ ਬੇਵਕੂਫ ਆ, ਇਹ ਬੀਜੇਪੀ ਨਾਲ ਰਲਿਆ ਹੋਇਆ, ਇਹ ਗੱਦਾਰ ਆ, ਇਹ ਤਾਂ ਬੋਲਦਾ। ਪਰ ਹੁਣ ਪਤਾ ਲੱਗਦਾ ਜਦੋਂ ਤੁਹਾਡੇ ਆਪਦੇ ਘਰਾਂ ਦੇ ਵਿੱਚ ਆ ਵੜ ਵੜ ਕੇ ਤੁਹਾਨੂੰ ਚੱਕ ਚੱਕ ਕੇ ਲੈ ਕੇ ਜਾਂਦੇ ਆ, ਜਦੋਂ ਤੁਹਾਨੂੰ ਆ ਕੇ ਤੁਹਾਡੇ ਤੇ ਮਾੜੀ ਹਰਕਤ ਹੁੰਦੀ ਆ, ਜਦੋਂ ਤੁਹਾਡੇ ਘਰਾਂ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਹੁੰਦੀਆਂ, ਜਦੋਂ ਤੁਹਾਨੂੰ ਆਪਦੇ ਹੀ ਦੇਸ਼ ਦੇ ਵਿੱਚ ਗੁਲਾਮੀ ਦਾ ਅਹਿਸਾਸ ਹੁੰਦਾ, ਹੁਣ ਤੁਹਾਨੂੰ ਪਤਾ ਲੱਗਦਾ ਕਿ ਦੀਪ ਸਿੱਧੂ ਸੱਚ ਕਹਿੰਦਾ ਸੀ।
ਸੋ ਜਿਹੜੀਆਂ ਗੱਲਾਂ ਕਹੀਆਂ ਉਹ ਸੱਚ ਹੋ ਰਹੀਆਂ ਤੇ ਉਹ।